ਮੇਰਾ ਨਾਂ ਜਗਵਿੰਦਰ ਸਿੰਘ ਸਿੱਧੂ, ਮੈਂ ਚੱਕ ਰੁਲਦੂ ਸਿੰਘ ਵਾਲਾ, ਡਿਸਟ੍ਰਿਕਟ ਬਠਿੰਡਾ ਦੇ ਵਿੱਚੋਂ ਹੈ। ਇਹ ਬਾਬੇ ਨੇ ਸਾਡੇ ਨੇ ਪੂਹਲੇ ਤੋਂ ਆ ਕੇ ਬੰਨ੍ਹਿਆ ਸੀ। ਮੈਂ ਉਹਨਾਂ ਦੀ ਸੱਤਵੀਂ ਪੀੜ੍ਹੀ ਹੈ ਅਤੇ ਬਠਿੰਡੇ 'ਚ ਹਲੇ ਸੱਤ ਹੀ ਪੂਰੀਆਂ ਕੀਤੀਆਂ ਸੀ ਉੱਨੀ ਸੌ ਇਕਹੱਤਰ 'ਚ ਅਤੇ ਅੱਠਵੀਂ ਹਲੇ ਇਮਤਿਹਾਨ ਨਹੀਂ ਸੀ ਹੋਏ। ਇੱਧਰ ਅਸੀਂ ਮਾਰਚ ਦੇ ਵਿੱਚ ਤੁਰ ਪਏ। ਮੇਰੇ ਫਾਦਰ ਸਾਹਿਬ, ਮੇਰੇ ਪਿਤਾ ਜੀ ਨੇ ਸਰਦਾਰ ਜਲੌਰ ਸਿੰਘ ਸਿੱਧੂ ਅਤੇ ਮਾਤਾ ਜੀ ਗੁਰਚਰਨ ਕੌਰ ਸਿੱਧੂ, ਇਹਨਾਂ ਨੇ ਇੱਧਰ ਲੈ ਆਏ। ਇੱਥੇ ਆ ਕੇ ਅੱਠਵੀਂ ਸ਼ੁਰੂ ਕੀਤੀ, ਮੈਦੇ ਦੀਆਂ ਰੋਟੀਆਂ ਖਾਧੀਆਂ, ਬੜੇ ਮਤਲਬ ਗੁਰਦੁਆਰੇ ਬੇਸਮੈਂਟਾਂ ਦੇ ਵਿੱਚ ਲਾਏ। ਇਹੋ ਜਿਹੇ ਥਾਂ ਤੋਂ ਜਿਹੜਾ ਕਲਚਰ ਸੀ ਸਾਡਾ ਜਮਾਂ ਹੀ ਉੱਡ ਗਿਆ। ਇੱਥੋਂ ਤੱਕ ਕਿ ਜਦੋਂ ਨੂੰ ਮੈਂ ਵਿਆਹ ਕਰਾਇਆ ਤਰਾਸੀ 'ਚ, ਮੈਨੂੰ ਇਹ ਨਹੀਂ ਸੀ ਪਤਾ ਵੀ ਮੂਲ ਮੰਤਰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੈ। ਮੈਨੂੰ ਊੜਾ ਆੜਾ ਆਉਂਦਾ ਸੀ, ਉਹਦੀਆਂ ਲਾਈਨਾਂ ਭੁੱਲ ਗਿਆ ਸੀ ਵੀ ਤੱਤੇ ਵਾਲੀ ਲਾਈਨ ਪਹਿਲਾਂ ਕਿ ਟੈਂਕੇ ਵਾਲੀ ਲਾਈਨ ਪਹਿਲਾਂ ਹੈ। ਪਰ ਫਿਰ ਕੀ ਹੋਇਆ, ਮਤਲਬ ਜ਼ਿੰਦਗੀ 'ਚ ਮੈਂ ਇੰਗਲਿਸ਼ 'ਚ ਲਿਖਦਾ ਸੀ, ਹਲੇ ਵੀ ਲਿਖਦਾ ਹੈ, ਕਵਿਤਾ ਵੀ ਲਿਖਦਾ ਇੰਗਲਿਸ਼ 'ਚ, ਇੰਗਲਿਸ਼ ਦੇ ਵਿੱਚ ਕਹਾਣੀਆਂ ਵੀ ਲਿਖ ਲਈਦੀਆਂ। ਪਰ ਫਿਰ ਕੀ ਹੋਇਆ, ਮੈਨੂੰ ਉੱਨੀ ਸੌ ਬਾਨਵੇਂ ਜਦੋਂ ਮੈਂ ਐਡਮਿੰਟਨ ਆਇਆ, ਵੀਹ ਸਾਲ ਵਿਨੀਪੈਗ 'ਚ ਰਹਿ ਕੇ, ਇੱਥੇ ਮੈਂ ਮਾਸਟਰ ਸੀ ਉੱਨੀ ਸੌ ਤਰਾਸੀ ਤੋਂ। ਉਹਨਾਂ ਨੇ ਦੇਖਿਆ ਵੀ ਇਹ ਪੰਜਾਬੀ ਮੁੰਡਾ ਹੈ, ਪੰਜਾਬੀ ਬੋਲਦਾ, ਇਹ ਮਾਸਟਰ ਹੈ ਗੁਰਦੁਆਰੇ ਦਾ। ਮੈਨੂੰ ਉਹਨਾਂ ਨੇ ਹੈੱਡ ਰੱਖਤਾ ਪ੍ਰਿੰਸੀਪਲ ਬੱਚਿਆਂ ਵਾਸਤੇ। ਮੈਨੂੰ ਬਹੁਤ ਸ਼ੌਕ ਸੀ, ਸੋ ਹਰ ਐਤਵਾਰ ਨੂੰ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਫਿਰ ਤੇਈ ਟੀਚਰ ਰੱਖੇ, ਤੇਈ ਮਾਸਟਰ ਰੱਖੇ, ਇੱਕ ਸੌ ਪਝੱਤਰ ਬੱਚਾ ਬਣ ਗਿਆ। ਅਤੇ ਪਹਿਲੇ ਕੰਮ ਤਾਂ ਮੈਂ ਸਿੱਖਿਆ ਊੜਾ ਆੜਾ, ਉਹਨੂੰ ਫਿਰ ਮੈਂ ਯਾਦ ਕੀਤਾ ਵੀ ਹਾਂ ਕਿਹੜੀ ਲਾਈਨ ਪਹਿਲਾਂ ਆਉਂਦੀ, ਕਿਹੜੀ ਪਿੱਛੋਂ ਆਉਂਦੀ ਹੈ। ਉਸ ਤੋਂ ਬਾਅਦ ਬੱਚਿਆਂ ਨੂੰ ਜਦੋਂ ਬੱਚੇ ਮੂਲ ਕਾ ਮੰਤਰ ਕਰਨ ਲੱਗ ਗਏ ਇੱਕ ਦਿਨ, ਉਹ ਵੀ ਮੈਂ ਦੇਖਿਆ ਵੀ ਹਾਂ ਇਹ ਕੀ ਹੈ, ਕਿੱਥੋਂ ਹੈ। ਫਿਰ ਇੰਟਰੋਡਕਸ਼ਨ ਹੋਈ। ਫਿਰ ਮੈਂ ਹੌਲੀ ਹੌਲੀ ਬੱਚਿਆਂ ਤੋਂ ਮੈਂ ਸਿੱਖਿਆ। ਕੋਈ ਕਹੇ ਮੈਂ ਬੱਚਿਆਂ ਨੂੰ ਸਿਖਾਇਆ ਗਲਤ ਹੋਊ। ਫਿਰ ਉੱਨੀ ਸੌ ਪਚਾਨਵੇਂ ਦੀ ਗੱਲ ਹੈ, ਤਿੰਨ ਤਿੰਨ ਸਾਲ ਬਾਅਦ ਮੇਰੇ ਕੇਸ ਕਤਲ ਹੁੰਦੇ ਸੀ ਅਤੇ ਮੈਂ ਬੱਚਿਆਂ ਨੂੰ ਕਿਹਾ ਕਰਾਂ, ਬੱਚਿਓ ਗੁਰੂ ਜੀ ਨੇ ਕਿਹਾ ਕੇਸ ਕੱਟਣੇ ਨਹੀਂ। ਅਤੇ ਉਹ ਛੇ ਛੇ ਸਾਲ ਦੇ ਬੱਚੇ ਮੇਰੇ ਵਾਂਗੂ ਜਿਵੇਂ ਉਹ ਲੇਲਾ ਹੁੰਦਾ ਐਂ ਦੇਖਿਆ ਕਰਨ, ਅਤੇ ਮੈਨੂੰ ਲੱਗਿਆ ਕਰੇ ਵੀ ਇਹ ਮੈਨੂੰ ਕਹਿੰਦੇ ਵੀ ਤੂੰ ਕਿੱਡਾ ਝੂਠਾ ਹੈਗਾ। ਮੈਂ ਇਹ ਸਮੱਸਿਆ ਆਪਦੀ ਵਾਈਫ ਨੂੰ, ਆਪਦੀ ਘਰ ਵਾਲੀ ਨੂੰ ਕਹੀ। ਮੈਂ ਕਿਹਾ ਮੈਨੂੰ ਬਹੁਤ ਦੁੱਖ ਹੁੰਦਾ ਜਦੋਂ ਬੱਚਿਆਂ ਨੂੰ ਕਹਿੰਦਾ ਕੇਸ ਨਾ ਕੱਟੋ, ਮੇਰੇ ਆਪ ਕੱਟੇ ਆ। ਉਹ ਕਹਿੰਦੇ ਫਿਰ ਜਾਂ ਰੱਖ ਲਓ ਅਤੇ ਜਾਂ ਛੱਡ ਦਿਓ ਕੰਮ। ਫਿਰ ਮੈਂ ਪਚਾਨਵੇਂ 'ਚ ਆਪਣੀ ਪੱਗ ਤੇ ਦਾੜ੍ਹੀ ਰੱਖ ਲਈ।
ਉਹ ਉਹਦੇ ਨਾਲ ਮੇਰੀ ਪੰਜਾਬੀ ਦੀ ਜਿਹੜੀ ਸੀ ਡਿਵੈਲਪਮੈਂਟ ਇੰਨੀ ਹੋਈ, ਮੈਂ ਸ਼ਿਵ ਕੁਮਾਰ ਦੀਆਂ ਕਿਤਾਬਾਂ ਪੜ੍ਹਨ ਲੱਗ ਗਿਆ। ਉੱਧਰੋਂ ਭਾਈ ਕਾਹਨ ਸਿੰਘ ਨਾਭੇ ਦਾ ਤਾਂ ਮੈਂ ਪਹਿਲਾਂ ਹੀ ਲੈ ਆਂਦਾ ਸੀ ਮਹਾਕੋਸ਼ ਉੱਨੀ ਸੌ ਸਤੱਤਰ 'ਚ ਹੀ। ਕਿਤਾਬਾਂ ਦੀ ਰੁਚੀ ਮੈਨੂੰ ਮੁੱਢ ਤੋਂ ਹੀ ਹੈ। ਜਦੋਂ ਮੈਨੂੰ ਇੱਕ ਆਦਤ ਬਹੁਤ ਰੱਬ ਨੇ ਦਿੱਤੀ ਹੈ ਕਿ ਮੈਂ ਜਿਹੜੀ ਚੀਜ਼ ਦੇ ਮਗਰ ਪੈ ਜਾ ਉਹਦੀ ਪੂਛ ਫੜ ਲੈਂਦਾ। ਉਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਐਟੀਮੋਲੋਜੀ, ਜਿਵੇਂ ਸ਼ਬਦਾਂ ਦੀ ਜੜ੍ਹ ਕੀ ਹੈ। ਉਹ ਮੈਂ ਸਿੱਖਦਾ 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 ਮਤਲਬ ਇਹੋ ਜਿਹੇ ਲੈਵਲ 'ਤੇ ਪਹੁੰਚ ਗਿਆ ਜਿੱਥੇ ਮੈਨੂੰ ਅੰਗਰੇਜ਼ੀ 'ਚ ਲਿਖਣਾ ਤੋਂ ਬਿਹਤਰ ਲੱਗਿਆ ਮੈਂ ਪੰਜਾਬੀ 'ਚ ਲਿਖਾਂ, ਕਿਉਂਕਿ ਪੰਜਾਬੀ ਦੇ ਲਫ਼ਜ਼ ਕਈ ਇਹੋ ਜਿਹੇ ਸੀ ਜਿਹੜੇ ਖੂਨ 'ਚ ਵਸੇ ਵੇ ਆ ਅਤੇ ਉਹ ਉੱਭਰ ਉੱਭਰ ਕੇ ਆਉਣ ਲੱਗ ਗਏ। ਅਤੇ ਇਸ ਗੱਲ ਕਰਕੇ ਮੈਂ ਕਵਿਤਾ ਲਿਖਣ ਲੱਗ ਗਿਆ। ਹੋਰ ਕਵਿਤਾ ਮੈਂ ਕਿਸੇ ਦੀਆਂ ਯਾਦਾਂ ਵਿੱਚ ਨਹੀਂ ਲਿਖਦਾ ਜਾਂ ਕੁਛ ਹੋਰ ਨਹੀਂ ਕਰਦਾ। ਇਹ ਐਂ ਹੈ ਕਿ ਜੇ ਕੋਈ ਗੱਲ ਜ਼ਿੰਦਗੀ 'ਚ ਹੁੰਦੀ ਹੈ, ਉਹ ਮੈਨੂੰ ਮੇਰੇ ਐਂ ਕਰਕੇ ਉਂਗਲੀ ਖੁਭੋ ਦਿੰਦੀ ਹੈ, ਉਹਨੂੰ ਮੈਂ ਫਿਰ ਦੇਖਦਾ ਵੀ ਇਹਨੂੰ ਕਿਵੇਂ ਲਿਖਾਂ, ਕੀ ਕਰਾਂ, ਅੰਦਰੋਂ ਜ਼ਹਿਰ ਨਿਕਲ ਜਾਂਦਾ। ਖੁਸ਼ੀਆਂ ਦਾ ਵੀ ਜ਼ਹਿਰ, ਗਮੀਆਂ ਦਾ ਵੀ ਜ਼ਹਿਰ, ਹਾਸਿਆਂ ਦਾ ਵੀ, ਰੋਣ ਦਾ ਵੀ, ਨੇਚਰ ਦੇ ਵਿੱਚ ਕੀ ਹੋ ਰਿਹਾ ਉਹਦਾ ਜ਼ਹਿਰ। ਬਾਹਰ ਸੱਪ ਵਾਂਗੂ ਡੰਗ ਮਾਰ ਲਈਦਾ, ਫਿਰ ਕਿਸੇ ਨੂੰ ਕੁਛ ਕਹੀਦਾ ਨਹੀਂ, ਕਿਉਂਕਿ ਆਪ ਦੀ ਜਿਹੜੀ ਹੈ ਉਹ ਕੰਟੈਂਟਮੈਂਟ ਹੋ ਜਾਂਦੀ ਹੈ, ਆਪ ਨੂੰ ਸੰਤੋਖ ਆ ਜਾਂਦਾ ਵੀ ਮੈਂ ਕਹਿ ਲਈ ਗੱਲ। ਇੰਨਾ ਹੀ ਹੈ ਵੀ ਜਿਹੜਾ ਕਈ ਬੰਦੇ ਦੂਜੇ ਨੂੰ ਜਾ ਕੇ ਕਹਿ ਕੇ ਲੜ ਲੈਂਦੇ ਆ, ਮੈਂ ਉਹ ਕਾਗਜ਼ 'ਤੇ ਲਿਖ ਕੇ ਕਹਿ ਦਿੰਦਾ ਵੀ ਹਾਂ ਮੈਂ ਬਰਾਬਰ ਹੋ ਗਿਆ ਬੰਦੇ ਦੇ ਨਾਲ। ਬਸ ਮੇਰੀ ਲਿਖਤ ਦਾ ਬਸ ਇਹੀ ਗੱਲ ਆ, ਉਹਦੇ 'ਚ ਪੁਆਇੰਟ ਹੋਣਾ ਚਾਹੀਦਾ। ਮੇਰੀ ਕਵਿਤਾ 'ਚ, ਮੇਰੇ ਨਾਵਲ 'ਚ, ਮੇਰੀ ਕਹਾਣੀ 'ਚ ਆਲਵੇਜ਼ ਫੋਕਸਡ ਪੁਆਇੰਟ ਹੁੰਦਾ ਅਤੇ ਮੈਂ ਉਹਨੂੰ ਉਸ ਮੈਸੇਜ ਨੂੰ ਦੇਣਾ ਚਾਹੁੰਦਾ ਅਤੇ ਉਹਦੇ ਨਾਲ ਦੀਆਂ ਸਤਰਾਂ ਜੇ ਉਹਦੇ ਨਾਲ ਨਾ ਚੱਲਣ ਤਾਂ ਮੈਂ ਲਿਖ ਨਹੀਂ ਸਕਦਾ। ਜਦੋਂ ਫਿਰ ਇੱਥੇ ਆਏ ਇਕਹੱਤਰ ਦੇ ਵਿੱਚ, ਮੈਂ ਅੱਠਵੀਂ ਦੁ ਦੁਬਾਰਾ ਸ਼ੁਰੂ ਕੀਤੀ, ਹਡਸਨ ਬੇ ਸਸਕੈਚੁਅਨ। ਉਹ ਤਿੰਨ ਕੁ ਹਜ਼ਾਰ ਦਾ ਇੱਕ ਛੋਟਾ ਜਿਹਾ ਪਿੰਡ ਸੀਗਾ ਸਸਕੈਚੁਅਨ ਦੇ ਵਿੱਚ। ਮੇਰੇ ਮਾਮਾ ਜੀ ਇੰਦਰਜੀਤ ਸਿੰਘ ਕਲੇਰ ਉੱਥੇ ਮਾਸਟਰ ਲੱਗੇ ਸੀ, ਜਿਨ੍ਹਾਂ ਨੇ ਸਾਨੂੰ ਸੱਦਿਆ। ਉਹ ਉੱਨੀ ਸੌ ਛਿਆਹਠ ਤੋਂ ਉੱਥੇ ਸੀ ਅਤੇ ਪਰ ਸ ਬਹੱਤਰ ਦੇ ਵਿੱਚ ਅਸੀਂ ਵਿਨੀਪੈਗ ਚਲੇ ਗਏ। ਮੇਰੇ ਫਾਦਰ ਸਾਹਿਬ ਨੇ ਬੋਇੰਗ ਨਾਲ ਕੰਮ ਕੀਤਾ, ਅਗਲੇ ਵੀਹ ਸਾਲ ਜਹਾਜ਼ ਬਣਾਏ। ਅਤੇ ਵਿਨੀਪੈਗ ਦੇ ਵਿੱਚ ਮੈਂ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, B A, B Ed, special ed, educational psychology, ਜਿਹਨੂੰ ਕਹਿੰਦੇ ਐਜੂਕੇਸ਼ਨਲ ਸਾਈਕੋਲੋਜਿਸਟ, ਆਈ ਕਿਊ ਟੈਸਟਿੰਗ ਕਰਨੀ ਐਰਾ ਵਗੈਰਾ, ਉੱਥੇ ਸਿੱਖ ਕੇ ਮੈਂ ਉੱਨੀ ਸੌ ਤਰਾਸੀ ਤੋਂ ਮਾਸਟਰ ਲੱਗ ਗਿਆ ਸੀ। ਅਤੇ ਉੱਨੀ ਸੌ ਤਰਾਸੀ ਤੋਂ ਉੱਨੀ ਸੌ ਬਾਨਵੇਂ ਤੱਕ ਮੈਨੀਟੋਬਾ 'ਚ ਹੀ ਰਹੇ। ਪੰਜ ਕੁ ਸਾਲ ਮੇਰੀ ਵਾਈਫ, ਮੇਰੀ ਘਰ ਵਾਲੀ ਨੇ ਪੀ ਐਚ ਡੀ ਕੀਤੀ ਸਾਸਕਾਟੂਨ ਤੋਂ ਮੈਡੀਸਨਲ ਕੈਮਿਸਟਰੀ ਫਾਰਮੇਸੀ 'ਚ। ਫਿਰ ਉਹਨਾਂ ਨੂੰ ਅਸਿਸਟੈਂਟ ਪ੍ਰੋਫੈਸਰ ਦਾ ਕੰਮ ਮਿਲ ਗਿਆ ਯੂਨੀਵਰਸਿਟੀ ਅਲਬਰਟਾ 'ਚ ਉੱਨੀ ਸੌ ਬਾਨਵੇਂ 'ਚ। ਉਦੋਂ ਫਿਰ ਅਸੀਂ ਜਦੋਂ ਉੱਧਰ ਨੂੰ ਗਏ ਅਤੇ ਉੱਥੇ ਜਾ ਕੇ ਮੈਂ ਕਿਹਾ ਮੈਂ ਹੁਣ ਸਕੂਲ 'ਚ ਨਹੀਂ ਪੜ੍ਹਾਉਣਾ, ਮੈਂ ਆਪਣੀ ਕੌਮ ਦੀ ਸੇਵਾ ਕਰਨੀ ਹੈ। ਜਿਵੇਂ ਮੈਂ ਗੱਲ ਕਰ ਚੁੱਕਾ, ਗੁਰਦੁਆਰੇ ਵਿੱਚ ਸੇਵਾ ਸ਼ੁਰੂ ਕੀਤੀ, ਟਿਊਸ਼ਨ ਕੰਪਨੀ ਖੋਲ੍ਹੀ। ਉਹ ਇੰਨੀ ਜ਼ਿਆਦਾ ਸਫਲ ਹੋਈ ਕਿ ਉਹ ਮਤਲਬ ਇੱਕ ਪੈਸੇ ਦੀ ਜੇ ਗੱਲ ਕਰਦੇ ਹਾਂ, ਉਹ ਮਾਸਟਰੀ ਨਾਲੋਂ ਪੰਜ ਪੰਜ ਗੁਣੇ ਜ਼ਿਆਦਾ ਬਣਦੇ ਸੀ। ਫਿਰ ਦੋ ਹਜ਼ਾਰ ਇੱਕ ਤੱਕ ਮੈਨੂੰ ਭੈਣ ਭਾਈ ਕਹਿੰਦੇ ਜੀ ਤੁਸੀਂ ਤੁਸੀਂ ਸਕੂਲ ਖੋਲ੍ਹੋ। ਅਤੇ ਜੇ ਮੈਂ ਉਹਨਾਂ ਨੂੰ ਪੁੱਛਣਾ ਕੀ ਗੱਲ, ਉਹ ਸਾਰੇ ਐਂ ਕਹਿੰਦੇ ਸੀ ਆ ਆ ਆ ਸਾਈਨ, ਉਹ ਕਹਿੰਦੇ ਜੀ ਤੁਸੀਂ ਐਂ ਨੂੰ ਲੈ ਕੇ ਜਾਂਦੇ ਆ ਅਤੇ ਜਿਹੜਾ ਪਬਲਿਕ ਸਕੂਲ ਆ ਇਹ ਐਂ ਨੂੰ ਲੈ ਜਾਂਦਾ। ਮੈਂ ਆਹ ਬਹੁਤ ਦੇਖਿਆ ਲੋਕਾਂ ਦੇ। ਚਲੋ ਫਿਰ ਮੈਂ ਉਹਨਾਂ ਦੀ ਆਸ਼ੀਰਵਾਦ ਦੇ ਨਾਲ ਦੋ ਹਜ਼ਾਰ ਇੱਕ 'ਚ ਸਕੂਲ ਸ਼ੁਰੂ ਕਰ ਲਿਆ ਹੈਡਵੇ, ਅਤੇ ਉਹਦੇ ਵਿੱਚ ਹੁਣ ਚਾਰ ਸੌ ਤੀਹ ਪੈਂਤੀ ਬੱਚੇ ਹੈ ਅਤੇ ਹੁਣ ਇਕਤਾਲੀ ਸਾਲ ਮੇਰੇ ਪੂਰੇ ਹੋ ਗਏ ਹੈ। ਅਤੇ ਇਹਨਾਂ ਸਾਲਾਂ ਦੇ ਵਿੱਚ ਜੋ ਕਵਿਤਾਵਾਂ ਲਿਖੀਆਂ, ਉਹ ਕਿਤਾਬਾਂ ਤਾਂ ਪੰਜ ਛੇ ਸੌ ਪਈਆਂ, ਪਰ ਵਕਤ ਨਹੀਂ ਉਹਨਾਂ ਨੂੰ ਸੈੱਟ ਕਰਨ ਦਾ। ਲਿਖੀਆਂ ਵੀ ਪਈਆਂ, ਟਾਈਪ ਵੀ ਕੀਤੀਆਂ ਪਈਆਂ। ਪਰ ਮੇਰੀ ਇੱਕ ਕਿਤਾਬ ਤਿੰਨ ਕੁ ਸਾਲ ਪਹਿਲਾਂ ਰੂਹੀ ਮੈਂ ਛਪਵਾਈ ਸੀ ਅਤੇ ਉਹਦੇ ਵਿੱਚੋਂ ਹੀ ਆਹ ਜਿਵੇਂ ਧੂੜ ਸੀਗੀ। ਹੁਣ ਜਿੱਥੇ ਵੀ ਹੁੰਦਾ ਮੈਂ ਬੈਠਾ ਹੁੰਦਾ, ਕੋਈ ਗੱਲ ਦਿਲ 'ਚ ਆਉਂਦੀ ਹੈ ਉਹ ਲਿਖ ਲਈਦੀ ਹੈ। ਸੌ ਸਵਾ ਸੌ ਕਵਿਤਾ ਤਾਂ ਮੇਰੇ ਇਸ ਸਾਲ 'ਚ ਫੋਨ ਦੇ ਵਿੱਚ ਹੀ ਹੈ ਅਤੇ ਉਹ ਉਹ ਵੀ ਕਿਤਾਬ ਬਣ ਗਈ। ਅਤੇ ਮਤਲਬ ਪੰਜ ਛੇ ਸੱਤ ਕਿਤਾਬਾਂ ਤਾਂ ਜੇ ਕੋਈ ਮੇਰੀ ਮਾੜੀ ਜਿਹੀ ਮਦਦ ਕਰਨ ਵਾਲਾ ਹੋਵੇ ਮੈਂ ਐਂ ਕੱਢ ਸਕਦਾ, ਕਿਉਂਕਿ ਹਰ ਇੱਕ ਚੀਜ਼ ਜਦੋਂ ਆਉਂਦੀ ਹੈ ਦਿਲ ਦੇ ਵਿੱਚ ਮੈਂ ਲਿਖ ਦਿੰਦਾ। ਅਤੇ ਇੱਕ ਕੈਨੇਡਾ ਵਾਲੇ ਸ਼ਾਇਰ ਦੀ ਮਾਨਸਿਕਤਾ ਕੀ ਹੈ, ਸ਼ਾਇਦ ਲੋਕਾਂ ਨੂੰ ਉਹ ਪਤਾ ਲੱਗ ਜਾਵੇ ਕਿੱਥੋਂ ਤੱਕ ਅਤੇ ਕਿਵੇਂ ਹੈ। ਹਾਂਜੀ, ਕਵਿਤਾ ਪੇਸ਼ ਹੈ ਜੀ, ਫਾਇਦਾ। ਮੁਹੱਬਤ ਦਾ ਕੀ ਫਾਇਦਾ ਏ, ਕਿਉਂ ਨਖਰਾ ਇਲਾਇਦਾ ਏ। ਮੁਹੱਬਤ ਦਾ ਕੀ ਫਾਇਦਾ ਏ, ਕਿਉਂ ਨਖਰਾ ਇਲਾਇਦਾ ਏ। ਮੇਰੀ ਮਸਤੀ ਨੂੰ ਨਾ ਸਮਝਣ, ਪੁੱਛਦੇ ਨੇ ਕੀ ਮਰਿਆਦਾ ਏ। ਮੁਹੱਬਤ ਦਾ ਕੀ ਫਾਇਦਾ ਏ। ਮੇਰੇ ਮਨ ਨੂੰ ਕੋਈ ਪੜ੍ਹ ਲਏ, ਇਸ਼ਕਾਂ ਦਾ ਇਹ ਕਾਇਦਾ ਏ। ਮੇਰੇ ਮਨ ਨੂੰ ਕੋਈ ਪੜ੍ਹ ਲਏ, ਇਸ਼ਕਾਂ ਦਾ ਇਹ ਕਾਇਦਾ ਏ। ਰੂਹ ਰਾਣੀ ਇਹੋ ਲੱਭਦੀ ਏ, ਕੌਣ ਰਾਜਾ ਤੇ ਕੌਣ ਪਿਆਦਾ ਏ। ਮੁਹੱਬਤ ਦਾ ਕੀ ਫਾਇਦਾ ਏ। ਕਈ ਵਾਰੀ ਕਰਦੇ ਸ਼ਿਕਵਾ ਏ, ਕਈ ਵਾਰੀ ਕਰਦੇ ਸ਼ਿਕਵਾ, ਮੇਰਾ ਮੋਹ ਥੋੜ੍ਹਾ ਜ਼ਿਆਦਾ ਏ। ਮੁਹੱਬਤ ਦਾ ਕੀ ਫਾਇਦਾ ਏ। ਨਾ ਮੁਕਤੀ ਮਿਲ ਸਕੇ ਇੱਦਾਂ, ਮੋਹ ਕਰਕੇ ਮੁਕਤੀ ਨਹੀਂ ਮਿਲਦੀ। ਨਾ ਮੁਕਤੀ ਮਿਲ ਸਕੇ ਇੱਦਾਂ, ਫਿਰ ਮਿਲਾਂਗੇ ਇਹ ਵਾਅਦਾ ਏ। ਮੁਹੱਬਤ ਦਾ ਕੀ ਫਾਇਦਾ ਏ, ਕਿਉਂ ਨਖਰਾ ਇਲਾਇਦਾ ਏ। ਹਾਂਜੀ, ਪੇਸ਼ ਕਰਦੇ ਹਾਂ ਕਵਿਤਾ ਸ਼ਾਦੀ।
ਦਿਲ ਦੀਆਂ ਗੱਲਾਂ ਨੇ ਦਾਦ ਦੀਆਂ, ਮੰਨਣਾ ਪਊ ਅਨਹਦ ਨਾਦ ਦੀਆਂ। ਤੇ ਜ਼ਹਿਰ ਵੀ ਬੁਝਾ ਦਿੰਦੀ ਏ, ਤੇ ਜ਼ਹਿਰ ਵੀ ਬੁਝਾ ਦਿੰਦੀ ਏ, ਕੌਣ ਸੋਚਦਾ ਗੱਲਾਂ ਬਾਅਦ ਦੀਆਂ। ਦਿਲ ਤੇ ਗੁਜ਼ਰੀ ਤੋਂ ਅਣਜਾਣ ਨੇ, ਸਭ ਨੂੰ ਪਈਆਂ ਨੇ ਸਵਾਦ ਦੀਆਂ। ਦਿਲ ਦੀਆਂ ਗੱਲਾਂ ਨੇ ਦਾਦ ਦੀਆਂ। ਲੋਕ ਨਾ ਗਿਣਦੇ ਕਿੰਨੇ ਤਬਾਹ ਕਰੇ, ਲੋਕ ਨਾ ਗਿਣਦੇ ਕਿੰਨੇ ਤਬਾਹ ਕਰੇ, ਅੰਬ ਖਾ ਗੌਲਦੇ ਨਾ ਤਦਾਦ ਦੀਆਂ। ਦਿਲ ਦੀਆਂ ਗੱਲਾਂ ਨੇ ਦਾਦ ਦੀਆਂ। ਵੇਲੇ ਸਿਰ ਦਾ ਫਾਇਦਾ ਸਭ ਲੈਂਦੇ, ਵੇਲੇ ਸਿਰ ਦਾ ਫਾਇਦਾ ਸਭ ਲੈਂਦੇ, ਕੌਣ ਗੱਲਾਂ ਕਰਦਾ ਸ਼ਾਦ ਦੀਆਂ। ਸ਼ਾਦ ਦਿਲ 'ਚ ਹੋਏ ਤਾਂ ਬਣੇ ਸ਼ਾਦੀ, ਸ਼ਾਦ ਦਿਲ 'ਚ ਹੋਏ ਤਾਂ ਬਣੇ ਸ਼ਾਦੀ, ਅੱਗਾਂ ਲਾਉਂਦੇ ਸੱਧਰਾਂ ਨੂੰ ਆਦ ਦੀਆਂ। ਦਿਲ ਦੀਆਂ ਗੱਲਾਂ ਨੇ ਦਾਦ ਦੀਆਂ। ਉਹ ਤਾਂ ਤੈਨੂੰ ਸਾਰੇ ਨੂੰ ਭੁਲਾ ਬੈਠਾ ਏ, ਉਹ ਤਾਂ ਤੈਨੂੰ ਸਾਰੇ ਨੂੰ ਭੁਲਾ ਬੈਠਾ ਏ, ਤੂੰ ਗੱਲਾਂ ਕਰੇ ਉਸ ਦੀ ਯਾਦ ਦੀਆਂ। ਦਿਲ ਦੀਆਂ ਗੱਲਾਂ ਨੇ ਦਾਦ ਦੀਆਂ, ਮੰਨਣਾ ਪਊ ਅਨਹਦ ਨਾਦ ਦੀਆਂ। ਪੇਸ਼ ਕਰਦੇ ਹਾਂ ਜੀ ਕਵਿਤਾ ਖੰਜਰ। ਤੂੰ ਪਹਿਲਾ ਨਹੀਂ ਜੋ ਮੈਨੂੰ ਛੱਡ ਗਿਆ, ਜਾਂ ਢੂਈ ਦੇ ਵਿੱਚ ਖੰਜਰ ਗੱਡ ਗਿਆ। ਬਹੁਤ ਦਿਲੋਂ ਤੈਨੂੰ ਪਿਆਰ ਸੀ ਕਰਿਆ, ਪਰ ਤੂੰ ਥੋੜ੍ਹਾ ਜ਼ਿਆਦਾ ਮੂੰਹ ਟੱਡ ਗਿਆ। ਤੂੰ ਪਹਿਲਾ ਨਹੀਂ ਜੋ ਮੈਨੂੰ ਛੱਡ ਗਿਆ। ਦਿਨ ਰਾਤ ਸਤਾਏ ਵਿੱਚ ਤੂੰ ਯਾਦਾਂ ਦੇ, ਇਹ ਗੱਲ ਵੱਖਰੀ ਕਿ ਹੋ ਅੱਡ ਗਿਆ। ਤੂੰ ਪਹਿਲਾ ਨਹੀਂ ਜੋ ਮੈਨੂੰ ਛੱਡ ਗਿਆ। ਮੰਨਿਆ ਖੂਨ ਤਾਂ ਮੇਰਾ ਚੂਸ ਲਿਆ ਸੀ, ਮੰਨਿਆ ਖੂਨ ਤਾਂ ਮੇਰਾ ਚੂਸ ਲਿਆ ਸੀ, ਪਰ ਨਾ ਜਾਣਾ ਛੱਡ ਕਿਉਂ ਹੱਡ ਗਿਆ। ਤੂੰ ਪਹਿਲਾ ਨਹੀਂ ਜੋ ਮੈਨੂੰ ਛੱਡ ਗਿਆ। ਲਾ ਬਹਾਨੇ ਕਰ ਧੋਖੇ ਫਾਇਦਾ ਲੈ ਕੇ, ਲਾ ਬਹਾਨੇ ਕਰ ਧੋਖੇ ਫਾਇਦਾ ਲੈ ਕੇ, ਪਤਾ ਨਹੀਂ ਕਿਹੜੀ ਵੜ ਤੂੰ ਖੱਡ ਗਿਆ। ਤੂੰ ਪਹਿਲਾ ਨਹੀਂ ਜੋ ਮੈਨੂੰ ਛੱਡ ਗਿਆ। ਰੀਝਾਂ ਸੱਧਰਾਂ ਅਰਮਾਨ ਸਜਾਏ ਸੀ, ਜਿਗਰ ਦੇ ਸੰਗ ਸਭ ਕੁਝ ਵੱਢ ਗਿਆ। ਤੇਰੇ ਲਈ ਮੁੜ ਮੁੜ ਆਉਣਾ ਪੈਣਾ ਏ, ਤੇਰੇ ਲਈ ਮੁੜ ਮੁੜ ਆਉਣਾ ਪੈਂਦਾ ਏ, ਕਿਹੜੇ ਜਨਮ ਦਾ ਵੈਰ ਤੂੰ ਕੱਢ ਗਿਆ। ਤੂੰ ਪਹਿਲਾ ਨਹੀਂ ਜੋ ਮੈਨੂੰ ਛੱਡ ਗਿਆ, ਜਾਂ ਢੂਈ ਦੇ ਵਿੱਚ ਖੰਜਰ ਗੱਡ ਗਿਆ।